ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਟੋਟਲ ਚਾਰ ਪਸ਼ੂ ਆ ਜੀ, ਇੱਕ ਤੋਕੜ ਗੱਬਣ ਵੈੜ ਤੇ ਦੋ ਚੰਗੀਆਂ ਸੋਹਣੀਆਂ ਵੱਡੀਆਂ ਵੱਡੀਆਂ ਮੱਝਾਂ ਜੀ। ਇੱਕ ਗੱਬਣ ਮੱਝ ਆ ਤੇ ਇੱਕ ਸੂਈ ਆ ਜੀ। ਆ nili_ravi ਦੇ ਵਿੱਚ ਜਿਹੜੀ ਸੂਈ ਆ ਤੇ ਆ ਜਿਹੜੀ ਆ ਗੱਬਣ, ਤੇ ਇੱਕ ਆਪਾਂ ਤੁਹਾਨੂੰ ਦਿਖਾਉਣੀ ਆ nili_ravi ਦੀ ਕੱਟੀ, ਬਹੁਤ ਹੀ ਚੰਗੀ ਕੁਆਲਿਟੀ ਦੀ ਆ, ਸੋਹਣੀ ਸੁਨੱਖੀ ਆ ਜੀ। ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਗੱਬਣ ਪਸ਼ੂ ਜਿਹੜਾ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਤੇ ਇੱਕ ਗੱਲ ਹੋਰ ਦੱਸਣੀ ਹੈ ਕਿ ਇਹ nili_ravi ਦੀ ਜਿਹੜੀ ਮੱਝ ਆ ਇੰਨੀ ਠੰਡੀ ਆ ਵੀ ਦੂਜਾ ਬੱਚਾ ਚੁੰਗੀ ਜਾਂਦਾ ਲਾਗੋਂ, ਉਹ ਵੀ ਵੱਡਾ ਕੱਟਾ ਤੇ ਇਹਦਾ ਬੱਚਾ ਛੋਟਾ ਵਾ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ।
ਅੱਜ ਐਰਕਾਂ ਵਾਹਵਾ ਦਿਨਾਂ ਬਾਅਦ ਹੀ ਬਣਾਈ ਵੀਡੀਓ ਹੈ।
ਗਰਮੀ ਗੁਰਮੀ ਦੇ ਕਰਕੇ ਫੇਰ ਭਾਜੀ ਮਾਲ ਏਦਾਂ ਹੀ ਵਿਕਦਾ ਵੁਕਦਾ ਗਿਆ।
ਠੀਕ ਆ।
ਹਾਂਜੀ, ਇੱਕ ਅੱਧੀ ਲਿਆਈ ਦੀ, ਇੱਕ ਅੱਧੀ ਵਿਕਦੀ ਜਾਂਦੀ ਨਾਲੋਂ ਨਾਲ।
ਠੀਕ ਆ, ਤੇ ਹੁਣ ਕਿੰਨੀਆਂ ਵਾ?
ਹੁਣ ਭਾਜੀ ਟੋਟਲ ਚਾਰ ਨਗ ਆ।
ਚਾਰ ਨਗ।
ਹਾਂਜੀ।
ਤੇ ਇੱਕ ਵੈੜ?
ਇੱਕ ਵਹਿੜ ਆ, 7 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਹਾਂਜੀ, ਨਾਲ ਦੁੱਧ ਦਿੰਦੀ 4 ਕਿਲੋ।
ਠੀਕ ਆ, ਤੇ ਇੱਕ ਆੜੀ ਮੱਝ?
ਇੱਕ nili_ravi ਦੀ ਝੋਟੀ ਆ। ਇੱਕ ਕੱਟੀ।
ਠੀਕ ਆ। ਇੱਕ ਆੜੀ।
ਇੱਕ ਆ ਵੱਡੀ ਮੈਂਹ।
ਇਹ ਗੱਬਣ ਹਨਾ?
ਹਾਂਜੀ।
ਇੱਕ ਕੱਟੀ ਦੇਣੀ ਆ।
ਹਾਂਜੀ।
ਐਡਰੈਸ ਦੱਸ ਦੇ ਵੀਰ ਆਪਣਾ।
ਐਡਰੈਸ ਮੇਰਾ ਪਿੰਡ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ।
ਹਾਂਜੀ।
ਸਹੀ ਆ। ਤੇ ਨਾਮ ਕੀ ਹੈ ਵੀਰ ਜੀ?
ਨਾਮ ਮੇਰਾ ਕੁਲਦੀਪ।
ਫੋਨ ਨੰਬਰ ਦੱਸ ਦੇ ਜੀ।
9595574955।
ਠੀਕ ਹੈ ਜੀ, ਠੀਕ ਹੈ। ਤੇ ਵੈੜ ਤੋਂ ਸ਼ੁਰੂਆਤ ਕਰੀਏ?
ਹਾਂਜੀ ਭਾਜੀ।
ਲੈ ਆ ਬਾਹਰ ਕੱਢ ਲਿਆ। ਆਹ ਵੇਖੋ ਜੀ, ਵੈੜ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਪ੍ਰਿੰਟ ਵੀ ਸੋਹਣਾ, ਜਰਸੀ ਆ ਜੀ। ਥਣ ਵੇਖੋ ਜੀ, ਬੜਾ ਸੋਹਣਾ ਲੱਗਾ। ਕਿੰਨੇ ਚਿਰ ਦੀ ਗੱਭਣ ਆ?
ਭਾਈ 7 ਮਹੀਨਿਆਂ ਦੀ, ਦੁੱਧ 4 ਕਿਲੋ ਆ। ਦੁੱਧ ਸੱਜਰ ਨੇ ਚਵਾਇਆ 18 ਕਿਲੋ।
ਇਸ ਟਾਈਮ ਤੇ 4 ਕਿਲੋ ਦੁੱਧ।
ਹਾਂਜੀ, ਹੁਣ 4 ਕਿਲੋ ਆ।
ਠੀਕ ਹੈ ਜੀ, ਚੈੱਕ ਪਾਸ ਆ ਤੁਹਾਡੀ?
ਚੈੱਕ ਪਾਸ, ਵੀਰ ਭਰਾ ਕੋਈ ਆਵੇ ਚੈੱਕ ਕਰਾ ਕੇ ਖੜੇ ਆਪਣੇ।
ਠੀਕ ਹੈ, ਤੋਰੋ ਇਹਨੂੰ ਵੀਰ ਜੀ। ਆਹ ਵੇਖੋ, ਕੱਦ ਕਾਠ ਵੀ ਚੰਗਾ ਸੋਹਣਾ ਵਾ। ਵੇਖੋ ਜੀ, 7 ਮਹੀਨਿਆਂ ਦੀ ਗੱਭਣ ਤੇ 4 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਇਹਦੇ ਕੋਲ। ਕਰੋ ਚੈੱਕ। ਇੱਧਰ ਨੂੰ ਤੋਰ ਦਿਓ ਵੀਰ ਜੀ।
ਹਾਂਜੀ।
ਇੱਧਰ ਨੂੰ ਤੋਰ ਦਿਓ। ਆਹ ਵੇਖੋ, ਬਾਕੀ ਜਰਸੀ ਆ।
ਹਾਂਜੀ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਭੂਰ ਛਟਾ ਨਹੀਂ, ਕੋਈ ਚੋਣ ਚਵਾਈ ਇੱਕੋ ਜੀ ਭਾਜੀ।
ਠੀਕ ਆ। ਤੇ ਚਵਾਈ ਕਿੱਦਾਂ, ਰੱਸੀ ਪਾ ਕਰਦੇ
ਤੇ ਬਸ ਰੰਗੀ ਵੰਗਾ ਪਾ ਲਈਦਾ, ਪਹਾੜਾ ਪਾ ਕੇ ਤੇ ਕੋਈ ਗੱਲ ਨਹੀਂ, ਹਿਲਦੀ ਕੁਛ ਨਹੀਂ ਗਈ ਜੀ।
ਠੀਕ ਆ।
ਹਾਂਜੀ, ਜਨਾਨੀ ਚੋਂਦੀ ਰਹੀ ਪੀੜ੍ਹੀ ਰੱਖ ਕੇ ਇਹਨੂੰ।
ਠੀਕ ਹੈ, ਠੀਕ ਹੈ ਜੀ, ਲੈ ਜਾਓ। ਚਲੋ ਜਾਣ ਦਿਓ। ਕਰੋ ਚੈੱਕ।
ਐਰਕਾਂ ਵੀਰ ਜੀ ਕਿੰਨਾ ਕੁ ਦੁੱਧ ਚਵਾਊਗੀ?
ਦੁੱਧ ਭਾਜੀ ਜੇ ਕੋਈ ਚੰਗੀ ਸਾਂਭ ਲੂ ਵੀਰ ਭਰਾ, ਹਾਂਜੀ, ਤੇ ਦੁੱਧ ਪਾਜੂ 18 ਕਿਲੋ।
18 ਕਿਲੋ ਦੁੱਧ ਚਵਾ ਜੂ। ਠੀਕ ਹੈ, ਚੈੱਕ ਤੁਸੀਂ ਆਪ ਕਰਾਈ ਆ?
ਹਾਂਜੀ, ਅਸੀਂ ਚੈੱਕ ਕਰਾਈ ਆ।
ਆਪਣੇ ਘਰ ਚੈੱਕ ਕਰਾਈ।
ਕੋਈ ਵੀਰ ਭਰਾ ਲਵੇ ਸੌਦਾ, ਆਪਣੀ ਚੈੱਕ ਕਰਾ ਕੇ ਖੜੇ।
ਅਗਲਾ ਵੀ ਚੈੱਕ ਕਰਾ ਲੇ, ਹਨਾ, ਕਿਉਂ ਸਾਹ ਵਾਲੀਆਂ ਚੀਜ਼ਾਂ ਵਾ, ਹਾਂਜੀ ਹਾਂਜੀ, ਠੀਕ ਹੈ।
ਭਾਜੀ ਇਹਨਾਂ ਦਾ ਭਰੋਸਾ ਹੀ ਕੋਈ ਨਹੀਂ ਆ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਭਾਜੀ ਇਹਦਾ ਹਾਂ ਨਾ ਭਾਵੇਂ 28 ਕਰੀਏ, 30 ਕਰੀਏ, 24,000 ਚ ਮਾਣ ਤਾਨ ਹੋਊਗਾ।
ਠੀਕ ਹੈ, ਕਿੰਨਾ ਕਰ ਦੋਗੇ?
500 ਛੱਡ ਦਾਂਗੇ।
ਮੈਂ ਕਹਿੰਦਾ 500 ਹੋਰ ਛੱਡ ਦੇ।
ਚਲੋ ਦੇ ਦਾਂਗੇ 23,000 ਦੀ।
23,000 ਦੀ ਜਾਣ ਦੇ ਹਨਾ, ਸੋਹਣੀ ਸੁਨੱਖੀ ਪੂਰੀ ਆ। ਠੀਕ ਆ, ਤੇ ਦੂਜੇ ਨੰਬਰ ਤੇ ਆਪਾਂ ਮੱਝ ਦਿਖਾਈਏ।
ਹਾਂਜੀ ਭਾਜੀ।
ਇਹ ਗੱਬਣ?
ਹਾਂਜੀ।
ਕੱਦ ਕਾਠ ਚੰਗਾ ਵੱਡਾ ਇਹਦਾ।
ਹਾਂਜੀ, ਬਹੁਤ ਵੱਡੀ ਮੈਂਹ।
ਤੋਰ ਲਾ ਇਹਨੂੰ ਵੀਰ, ਤੋਰ ਲਾ। ਤੇ ਬਾਕੀ ਸਿੰਗ ਵੀ ਬੜਾ ਸੋਹਣਾ, ਫੇਸ ਕੁਆਲਿਟੀ ਚੰਗੀ ਆ, ਐ ਬੇਲ ਦੀ ਲੰਮੀ ਪੂਰੀ ਵੱਡੀ ਆ ਜੀ। ਆ ਵੇਖੋ, ਚੰਗੀ ਸੋਹਣੀ ਆ, ਕੱਦ ਕਾਠ ਵੀ ਵੱਡਾ ਵਾ ਤੇ ਹਵਾਨੇ ਦੇ ਵਿੱਚ ਢਿੱਲਾਂ ਕਾਫੀ ਆ। ਟਾਈਮ ਇਹਦਾ ਵੀਰ ਕਿੰਨਾ ਕੁ ਰਹਿੰਦਾ ਵਾ?
ਭਾਜੀ ਇਹਦਾ ਸਵਾ ਮਹੀਨਾ ਰਹਿੰਦਾ, ਡੇਢ ਮਹੀਨਾ ਮੰਨ ਕੇ ਕੋਈ ਚੱਲੇ ਵੀਰ ਭਰਾ।
ਇਹਨੂੰ ਤੋਰ। ਅੱਛਾ, ਡੇਢ ਮਹੀਨਾ, ਡੇਢ ਮਹੀਨੇ ਦੀ ਕੱਚੀ ਆ।
ਹਾਂਜੀ, ਡੇਢ ਮਹੀਨੇ ਦੀ ਕੱਚੀ ਆ।
ਜਿੱਥੇ ਕਿ ਸੂਣੀ ਬਾਜ਼ਾਰ ਚੰਗਾ ਲੱਗ ਜਾਣਾ।
ਪੂਰੇ ਚੰਗੇ ਬਾਜ਼ਾਰ ਚ ਪੱਕੀ ਕਾਪੀ ਦੀ ਵਿਕੂਗੀ ਲੱਖ ਰੁਪਈਏ ਦੀ ਭਾਜੀ।
ਠੀਕ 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 ਆ, ਆ ਜਾਓ।
ਦੁੱਧ ਵੀ 15-16 ਕਿਲੋ ਦੀ ਗਾਰੰਟੀ।
ਜਾਣ ਦੋ, ਜਾਣ ਦੋ। ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਤੇ ਥਣਾਂ ਦੀ ਵੀਰ ਜੀ ਓਕੇ ਆ?
ਮੈਂ ਨਾ ਭਾਜੀ ਕੋਈ ਸ਼ੱਕ ਹੀ ਨਹੀਂ ਹੋਊਗਾ।
ਕੋਈ ਵਾਧ ਘਾਟ?
ਕੋਈ ਗੱਲ ਹੀ ਨਹੀਂ ਕੋਈ ਇਹੋ ਜੀ।
ਠੀਕ ਆ, ਲੈ ਜਾਓ, ਲੈ ਜਾਓ।
ਬੰਨ੍ਹ ਦਈਏ ਖੁਰਲੀ ਤੇ ਇਹਨੂੰ?
ਬੰਨ੍ਹ, ਬੰਨ੍ਹ, ਬੰਨ੍ਹ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਚੌੜੀ ਆ।
ਪੂਰੀ ਵੱਡੀ ਮੈਂਹ ਆ ਕਿ ਭਾਜੀ।
ਵੱਡੀ, ਵੱਡੀ, ਵੱਡੀ ਆ ਕਿ ਸਾਰੀਆਂ ਤੋਂ ਵੱਡੀ ਇਹੋ ਹੀ ਆ ਤੇਰੇ ਕੋਲ। ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਈ 15 ਕਿਲੋ ਚਵਾਊਗੀ।
15 ਕਿਲੋ।
ਹਾਂਜੀ।
ਤੇ ਚੈੱਕ ਚੁੱਕ ਪਾਸ ਆ ਤੁਹਾਡੀ?
ਚੈੱਕ ਕਰਾ ਕੇ ਲਿਆਂਦੀ ਆ, ਆਪਣਾ ਕੋਈ ਵੀਰ ਭਰਾ ਹੋਵੇ ਚੈੱਕ ਕਰਾ ਕੇ ਖੜੇ।
ਚੈੱਕ ਕਰਾ ਕੇ ਲਿਆਂਦੀ ਤੁਸੀਂ। ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 70,000 ਕਰੀਏ ਭਾਵੇਂ, 65,000 ਚ ਮਾਣ ਤਾਨ ਹੋ ਜੂ।
ਅੱਛਾ, ਕਿੰਨਾ ਕਰ ਦੋਗੇ?
64,000 ਦੀ ਦੇ ਦਾਂਗੇ ਭਾਜੀ।
64,000 ਦੀ?
ਹਾਂਜੀ।
ਮੌਕੇ ਤੇ ਬਾਅਦ ਚ ਛੋੜ ਕਰ ਦੋਗੇ?
ਹੋਰ ਹੋ ਜੂਗੀ ਛੋੜ।
ਠੀਕ, ਬਾਕੀ ਦੂਰ ਨੇੜੇ ਵਾਲਾ ਵੀਰ ਆਇਆ?
ਕੋਈ ਨਹੀਂ, ਉਹਦਾ ਭਾਜੀ ਮਾਣ ਹੋਊਗਾ, ਮੋੜ ਕੇ ਨਹੀਂ ਜਾਂਦਾ ਕੋਈ।
ਮੁੜ ਕੇ ਨਹੀਂ ਜਾਂਦਾ।
ਹਾਂਜੀ।
ਵੀਰ ਓਦਾਂ ਵੀ ਡੰਗਰ ਦਵਾ ਵੀ ਦਿੰਦਾ ਹਨਾ?
ਕੋਈ ਗੱਲ ਹੀ ਨਹੀਂ ਅੱਗੇ ਵੀ 2-3 ਦਿਨ ਰਹਿ ਕੇ ਗਏ, ਦੂਜੀ ਵਾਰ ਫੇਰ ਗਈ ਖੜੀਆਂ ਉਹਨਾਂ ਗਾਵਾਂ।
ਅੱਗੇ ਭਾਜੀ। ਮਾਨਸੇ ਤੋਂ ਆਏ ਸੀ ਤੇ ਉਹਨਾਂ ਅੱਛਾ, ਫੇਰ ਆਏ ਦੋਹਰੇ ਵੀ। ਠੀਕ ਠੀਕ ਆ। ਤੇ ਹੁਣ ਆਪਾਂ ਦਿਖਾਈਏ, ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਭਾਜੀ ਕੋਈ ਮਹੀਨਾ ਲਾ ਲੇ ਕੋਈ, ਘਰ ਵਾਲੇ ਤੇ ਆਂਹਦੇ ਸੀ 20-25 ਦਿਨ, 22 ਦਿਨ ਹੋ ਗਏ ਆ, ਤੁਸੀਂ ਮਹੀਨਾ ਲਾ ਕੇ ਚੱਲੋ।
ਹਾਂਜੀ।
ਹਾਂਜੀ।
ਠੀਕ ਆ, ਮਹੀਨਾ ਹੋ ਗਿਆ ਸੂਈ ਨੂੰ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ 9 ਕਿਲੋ ਹੋਊਗਾ, ਠੰਡਾ ਕਰਕੇ 8 ਕਿਲੋ ਲਾਓ ਤੁਸੀਂ।
8 ਕਿਲੋ।
ਹਾਂਜੀ।
ਠੀਕ ਆ, ਤੋਰੀਂ ਇਹਨੂੰ ਵੀਰ ਜੀ।
8 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ। ਬੱਚਾ ਕੀ ਵੀਰ ਮਗਰ ਇਹਦੇ?
ਮਗਰ ਇਹਦੇ ਭਾਈ ਕੱਟਾ ਜੋ nili_ravi ਦਾ।
ਕੱਟਾ ਵੀ ਨੀਲੀ ਦਾ ਹੀ ਆ। ਕੱਟਾ ਵੀ ਸੋਹਣਾ ਵਾ, ਤੁਹਾਨੂੰ ਦਿਖਾਉਣੇ ਨੀਲੀ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਮੱਝ ਦੇ ਵਿੱਚ ਵੀ। ਸੂਆ ਇਹਦਾ ਦੂਜਾ?
ਦੂਜਾ ਸੂਏ ਸੂਈ ਜੋ।
ਦੂਜਾ ਸੂਆ। ਆਹ ਕੱਟਾ ਜੀ, ਆਹ ਕੱਟਾ ਚੈੱਕ ਕਰੋ। ਮੱਥਾ ਚਿੱਟਾ, ਪਿਛਲੇ ਪੈਰ ਚਿੱਟੇ ਤੇ ਅਗਲੇ ਵੀ ਚਿੱਟੇ ਆ ਜੀ। ਵੇਖੋ, ਚੈੱਕ ਕਰੋ। ਬਾਕੀ ਆਹ ਵੇਖੋ, ਕੱਦ ਕਾਠ ਵੀ ਠੀਕ ਆ ਜੀ, ਬੇਲ ਵੀ ਠੀਕ ਆ, ਨਾ ਜਿਆਦੀ ਵੱਡੀ ਆ ਤੇ ਨਾ ਜਿਆਦੀ ਛੋਟੀ ਆ ਜੀ, ਵਿਚਲਾ ਜਿਹਾ ਮੇਲ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਚੰਗੀ ਆ।
ਠੰਡੀ ਸੀਲ ਪੂਰੀ ਭਾਜੀ ਪੂਰੀ ਆ। ਭਾਵੇਂ ਦੂਜਾ ਬੱਚਾ ਛੱਡ ਦੋ ਥੱਲੇ, ਹਿੱਲੂਗੀ ਨਹੀਂ।
ਲੈ ਜੀ ਲੈ। ਠੀਕ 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 ਆ, ਆ ਜਾਓ ਆ ਜਾਓ, ਕਰੋ ਚੈੱਕ ਜੀ। ਥਣਾਂ ਥੁਣਾ ਦੀ ਵੀਰ ਜੀ ਵਾਧ ਘਾਟ ਨਹੀਂ ਆਈ ਕੋਈ?
ਕੋਈ ਭਾਜੀ ਕੋਈ ਸ਼ੱਕ ਹੀ ਨਹੀਂ।
ਠੀਕ ਆ, 8 ਕਿਲੋ ਪੱਕਾ ਦੁੱਧ ਆ ਹੁਣ।
ਹਾਂਜੀ, 8 ਕਿਲੋ ਪੱਕਾ ਦੁੱਧ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ 75,000 ਰੁਪਈਆ।
ਮਾਣ ਤਾਣ ਕਿੰਨਾ ਕਰ ਦੋਗੇ?
70 ਚੋਂ ਦੋ ਛੱਡ ਦਾਂਗੇ।
68,000 ਦੀ।
ਹਾਂਜੀ।
ਠੀਕ ਆ। ਉਰਲਾ ਥਣ ਥੋੜਾ ਜਿਹਾ ਭਾਰਾ ਲੱਗਦਾ ਦੂਜੇ ਨਾਲੋਂ, ਕੋਈ ਫਰਕ ਨਹੀਂ?
ਨਹੀਂ ਨਹੀਂ, ਕੋਈ ਚਵਾਈ ਚ ਕੋਈ ਨਹੀਂ ਆ।
ਚਵਾਈ 'ਚ ਕੋਈ ਫਰਕ ਨਹੀਂ।
ਤੁਹਾਡੇ ਹੁੰਦੇ ਬੱਚਾ ਡਿਆ ਸੀ ਮਾਰਨ ਮੂੰਹ।
ਹਾਂਜੀ ਹਾਂਜੀ, ਹੋ ਸਕਦਾ ਚੁੰਘਿਆ ਹੋਵੇ ਉਰਲਾ ਥਣ ਹਨਾ।
ਹਾਂਜੀ।
ਠੀਕ ਆ, ਸਹੀ ਆ। ਤੇ ਇਹ 68,000 ਦੀ ਮੌਕੇ ਤੇ ਛੋੜ ਕਰ ਦਿਓ।
ਹਾਂਜੀ, 68,000। ਹੋ ਛੋਟ ਹੋਊਗੀ 500 ਰੁਪਈਆ।
ਠੀਕ ਆ, 500 ਰੁਪਏ 68,000 ਚੋਂ ਛੋੜ ਹੋ ਜੂਗੀ। ਆਹ ਵੇਖੋ ਜੀ, ਆਹ ਕੱਟੀ ਆ।
ਹਾਂਜੀ ਭਾਜੀ।
ਠੀਕ ਆ। ਕਿੰਨੇ ਚਿਰ ਦੀ ਹੋ ਗਈ ਵੀਰ ਜੀ ਇਹ?
ਭਾਜੀ ਘਰ ਵਾਲੇ ਤੇ ਆਂਦੇ 8-9 ਮਹੀਨਿਆਂ ਦੀ, ਹੁਣ ਵੇਖੋ ਗਾੜੀ।
ਠੀਕ ਆ, ਠੀਕ ਆ।
ਆਪਾਂ ਤੇ ਮੁੱਲ ਹੀ ਆਈ ਆਪਣੀ, ਬਾਕੀ ਮੈਂਹ ਚੰਗੀ ਤਗੜੀ ਦੀ ਆ।
ਅੱਛਾ, ਵੱਡੀ ਦੀ ਆ।
ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਵੀਰ?
ਇਹਦਾ ਮੁੱਲ ਭਾਵੇਂ 9 ਮੁੱਲ ਕਰਦੇ ਆ, ਦਵਾਂਗੇ 6,500 ਦੀ।
ਹਾਂਜੀ, 6.5, 6.5 ਚੋਂ ਮਾਣ ਤਾਣ ਹੋ ਜਾਊਗਾ।
6.5 ਚੋਂ ਮਾਣ ਤਾਨ ਹੋਊਗਾ।
ਠੀਕ ਆ। ਬਾਕੀ ਚੰਗੀ ਆ, ਸੋਹਣੀ ਆ ਜੀ, nili_ravi ਦੀ ਆ। ਥਣੀ ਥੁਣੀ ਵੇਖ ਲਓ, ਨਿੱਕੀਆਂ ਨਿੱਕੀਆਂ ਥਣੀਆਂ ਵਾ ਇਹਦੀਆਂ, ਸੋਹਣੀ ਸੁਨੱਖੀ ਆ। ਬਾਕੀ ਸਾਂਭਣ ਵਾਲਾ ਵੀਰ ਕੋਈ ਲੈ ਜੇ, ਚੰਗੀ ਬਣ ਜੂਗੀ ਹਨਾ। ਠੀਕ ਆ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਵੀਰ ਭਰਾ ਇਹੋ ਆ ਵੀ ਆਪਣੇ ਡੰਗਰ ਕੋਈ ਜਿਹੜਾ ਸੂਣ ਵਾਲਾ ਵਾ ਉਹ ਚੈੱਕ ਕਰਾ ਕੇ ਖੜਨ, ਜਿਹੜਾ ਸੂਇਆ ਵਾ ਆਪਣਾ ਦੋ ਟਾਈਮ ਤਸੱਲੀ ਕਰਕੇ ਖੜਨ ਚਵਾ ਕੇ।
ਠੀਕ ਹੈ ਜੀ।
ਬਾਹਰ ਲਾਮਾ ਕੋਈ ਨਹੀਂ, 3 ਦਿਨਾਂ ਦੀ ਗਾਰੰਟੀ ਹੋਊਗੀ ਗੱਬਣ ਡੰਗਰ।
ਜੀ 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 ਜੀ, ਠੀਕ ਹੈ ਜੀ। ਇਹੋ ਹੀ ਪਸ਼ੂ ਸੇਲ ਕਰਨੇ ਵੀਰ ਨੇ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਕੱਟਾ ਤਾਂ ਨਹੀਂ ਵੇਚਣਾ ਕੋਈ?
ਨਹੀਂ ਭਾਜੀ, ਕੱਟਾ ਨਹੀਂ ਕੋਈ।
ਠੀਕ ਹੈ ਜੀ।